ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਭਾਰਤ ਅਤੇ ਕੈਨੇਡਾ ਦੋ ਦਸ਼ਮਲਵ ਅੱਠ ਬਿਲੀਅਨ ਡਾਲਰ ਦੇ ਯੂਰੇਨੀਅਮ ਸੌਦੇ ਦੇ ਨੇੜੇ, ਦੋਵਾਂ ਮੁਲਕਾਂ ਨੇ ਵਪਾਰ ਨੂੰ ਮੁੜ ਸੁਰਜੀਤ ਕਰਨ ਦੀ ਕੀਤੀ ਘੋਸ਼ਣਾ। ਨਿੱਜਰ ਕਤਲਕਾਂਡ ਬਾਰੇ ਭਾਰਤੀ ਟਿੱਪਣੀ ਮਗਰੋਂ ਕੈਨੇਡਾ ਸੁਚੇਤ, ਭਾਰਤ ਦੇ ਹਾਈ ਕਮਿਸ਼ਨਰ ਨੇ ਰਾਏਸ਼ੁਮਾਰੀ ਨੂੰ ਹਾਸੋਹੀਣਾ ਦੱਸਿਆ। ਕੈਨੇਡਾ 'ਚ ਭਾਰਤੀ ਰਾਜਦੂਤ ਨੇ ਅਲਬਰਟਾ ਦੀ ਪ੍ਰੀਮੀਅਰ ਨਾਲ ਕੀਤੀ ਮੁਲਾਕਾਤ, ਰਾਜਦੂਤ ਨੇ danielle smith ਨਾਲ ਆਪਸੀ ਲਾਭਕਾਰੀ ਸਬੰਧਾਂ ਤੇ ਕੀਤੀ ਚਰਚਾ। ਕੈਨੇਡਾ ਦੇ ਪੰਜਾਬੀ ਡਰਾਈਵਰ ਨੂੰ ਅਮਰੀਕਾ 'ਚ ਛੇ ਸਾਲ ਕੈਦ, ਰਣਜੀਤ ਅਤੇ ਇਕਬਾਲ ਵਿਰਕ ਨੂੰ ਨਸ਼ਿਆਂ ਸਣੇ ਕੀਤਾ ਸੀ ਕਾਬੂ। ਭਾਰਤ ਅਤੇ ਕੈਨੇਡਾ ਦੋ ਦਸ਼ਮਲਵ ਅੱਠ ਬਿਲੀਅਨ ਡਾਲਰ ਦੇ ਯੂਰੇਨੀਅਮ ਸੌਦੇ ਦੇ ਨੇੜੇ ਪਹੁੰਚ ਰਹੇ ਨੇ। ਇਹ ਰਿਪੋਰਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਉਹਨਾਂ ਦੇ ਕੈਨੇਡੀਅਨ ਹਮਰੁਤਬਾ markcarney ਦੁਆਰਾ ਦੋਹਾਂ ਦੇਸ਼ਾਂ ਦਰਮਿਆਨ ਵਪਾਰ ਨੂੰ ਮੁੜ ਸੁਰਜੀਤ ਕਰਨ ਦੀ ਘੋਸ਼ਣਾ ਦੇ ਵਿਚਕਾਰ ਆਈ ਹੈ। ਇਸ ਸਮਝੌਤੇ ਦੇ ਅਨੁਸਾਰ ਯੂਰੇਨੀਅਮ ਦਾ ਨਿਰਯਾਤ ਸੰਭਾਵੀ ਤੌਰ ਤੇ ਦਸ ਸਾਲਾਂ ਤੱਕ ਚੱਲੇਗਾ ਅਤੇ ਕੈਨੇਡਾ ਦੀ ਕੈਮੈਕੋ ਕਾਰਪੋਰੇਸ਼ਨ ਦੋਵਾਂ ਦੇਸ਼ਾਂ ਵਿਚਾਲੇ ਵਿਆਪਕ ਸਿਵਲ ਪਰਮਾਣੂ ਸਹਿਯੋਗ ਦੀ ਕੋਸ਼ਿਸ਼ ਦੇ ਹਿੱਸੇ ਵਜੋਂ ਸਮੱਗਰੀ ਦੀ ਸਪਲਾਈ ਕਰੇਗੀ। ਕੈਨੇਡੀਅਨ ਅਖਬਾਰ ਗਲੋਬ ਐਂਡ ਮੇਲ ਨੇ ਸੂਤਰਾਂ ਦਾ ਹਵਾਲਾ ਦਿੰਦੇ ਹੋਏ ਰਿਪੋਰਟ ਦਿੱਤੀ ਕਿ ਸੌਦੇ ਦਾ ਐਲਾਨ ਹੋਣ ਤੋਂ ਪਹਿਲਾਂ ਇਸ ਦੀਆਂ ਸ਼ਰਤਾਂ ਨੂੰ ਸੋਧਿਆ ਜਾ ਸਕਦਾ ਹੈ। ਭਾਰਤ ਨੇ ਪਹਿਲਾਂ ਦੋ ਹਜ਼ਾਰ ਪੰਦਰਾਂ ਦੇ ਸਪਲਾਈ ਸਮਝੌਤੇ ਤਹਿਤ ਕੈਮੇਕੋ ਤੋਂ ਯੂਰੇਨੀਅਮ ਪ੍ਰਾਪਤ ਕੀਤਾ ਸੀ, ਜਿਸ ਦੀ ਕੀਮਤ ਪੰਜ ਸਾਲਾਂ 'ਚ ਲਗਭਗ ਤਿੰਨ ਸੌ ਪੰਜਾਹ ਮਿਲੀਅਨ ਅਮਰੀਕੀ ਡਾਲਰ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕੈਨੇਡਾ ਦੀ ਯਾਤਰਾ ਦੌਰਾਨ ਹਸਤਾਖਰ ਕੀਤਾ ਗਿਆ ਇਹ ਸੌਦਾ ਕੈਨੇਡਾ ਭਾਰਤ ਪਰਮਾਣੂ ਸਹਿਯੋਗ ਸਮਝੌਤੇ ਰਾਹੀਂ ਸੰਭਵ ਹੋਇਆ ਸੀ। ਭਾਰਤ 'ਚ ਵਰਤਮਾਨ 'ਚ ਲਗਭਗ ਪੱਚੀ ਪਰਮਾਣੂ ਰਿਐਕਟਰ ਚੱਲ ਰਹੇ ਨੇ ਤੇ ਛੇ ਹੋਰ ਨਿਰਮਾਣ ਅਧੀਨ ਨੇ। ਇਹਨਾਂ 'ਚੋਂ ਬਹੁਤ ਸਾਰੇ ਕੈਨੇਡਾ ਤੋਂ ਪ੍ਰਾਪਤ ਪ੍ਰੈਸ਼ਰਾਈਜ਼ਡ ਹੈਵੀ ਵਾਟਰ ਰਿਐਕਟਰ ਡਿਜ਼ਾਈਨਾਂ ਤੇ ਆਧਾਰਿਤ ਨੇ। ਯੂਰੇਨੀਅਮ ਸਪਲਾਈ ਤੋਂ ਇਲਾਵਾ ਵਿਆਪਕ ਸਹਿਯੋਗ ਕੈਨੇਡਾ ਦੀਆਂ ਭਾਰਤ 'ਚ ਵਪਾਰਕ ਛੋਟੇ ਮੋਡਿਊਲ ਪਰਮਾਣੂ ਰਿਐਕਟਰ ਤੈਨਾਤ ਕਰਨ ਦੀਆਂ ਯੋਜਨਾਵਾਂ ਤੱਕ ਵੀ ਵੱਧ ਸਕਦਾ ਹੈ। ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਦੋਵਾਂ ਧਿਰਾਂ ਨੇ ਆਪਣੇ ਲੰਬੇ ਸਮੇਂ ਦੇ ਸਿਵਲ ਪਰਮਾਣੂ ਸਹਿਯੋਗ ਦੀ ਪੁਸ਼ਟੀ ਕੀਤੀ ਹੈ ਤੇ ਲੰਬੇ ਸਮੇਂ ਦੇ ਯੂਰੇਨੀਅਮ ਸਪਲਾਈ ਪ੍ਰਬੰਧਾਂ ਸਮੇਤ ਸਹਿਯੋਗ ਦੇ ਵਿਸਤਾਰ ਤੇ ਚੱਲ ਰਹੀਆਂ ਚਰਚਾਵਾਂ ਨੂੰ ਅੱਗੇ ਵਧਾਇਆ ਹੈ। ਜ਼ਿਕਰਯੋਗ ਹੈ ਕਿ ਸਤੰਬਰ ਦੋ ਹਜ਼ਾਰ ਤੇਈ 'ਚ ਕੈਨੇਡਾ ਦੇ ਤਤਕਾਲੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਬ੍ਰਿਟਿਸ਼ ਕੋਲੰਬੀਆ 'ਚ ਕੈਨੇਡੀਅਨ ਸਿੱਖ ਕਾਰਕੁਨ ਹਰਦੀਪ ਸਿੰਘ ਨਿੱਜਰ ਦੀ ਹੱਤਿਆ 'ਚ ਭਾਰਤ ਦੀ ਸ਼ਮੂਲੀਅਤ ਦਾ ਦੋਸ਼ ਲਗਾਉਣ ਤੋਂ ਬਾਅਦ ਕੂਟਨੀਤਿਕ ਸਬੰਧ ਤੇਜ਼ੀ ਨਾਲ ਵਿਗੜ ਗਏ ਸਨ। ਭਾਰਤ ਨੇ ਇਨ੍ਹਾਂ ਦੋਸ਼ਾਂ ਨੂੰ ਵੋਟ ਬੈਂਕ ਦੀ ਰਾਜਨੀਤੀ ਦੁਆਰਾ ਪ੍ਰੇਰਿਤ ਹਾਸੋਹੀਣੀ ਕਲਪਨਾ ਕਹਿ ਕੇ ਸਖਤੀ ਨਾਲ ਰੱਦ ਕਰ ਦਿੱਤਾ ਸੀ। ਇਸ ਘਟਨਾ ਦੇ ਮੱਦੇਨਜ਼ਰ ਕੈਨੇਡਾ ਨੇ ਉਸ ਸਾਲ ਇੱਕ ਵਿਆਪਕ ਵਪਾਰ ਸਮਝੌਤੇ ਤੇ ਗੱਲਬਾਤ ਰੋਕ ਦਿੱਤੀ ਸੀ। ਸਬੰਧ ਹੌਲੀ-ਹੌਲੀ ਸੁਧਰਨੇ ਸ਼ੁਰੂ ਹੋਏ ਜਦੋਂ ਪ੍ਰਧਾਨ ਮੰਤਰੀ ਮੋਦੀ ਨੇ ਜੂਨ 'ਚ ਜੀ ਸੱਤ ਸੰਮੇਲਨ ਦੇ ਨਾਲ-ਨਾਲ ਕੈਨੇਡੀਅਨ ਨੇਤਾ markcarney ਨਾਲ ਮੁਲਾਕਾਤ ਕੀਤੀ। ਰਾਜਨੀਤਿਕ ਤਣਾਅ ਦੇ ਬਾਵਜੂਦ ਆਰਥਿਕ ਸਬੰਧ ਲਗਾਤਾਰ ਵਧਦੇ ਰਹੇ, ਜਿਸ ਵਿੱਚ ਵੱਡਾ ਫਾਇਦਾ ਕੈਨੇਡਾ ਨੂੰ ਹੋਇਆ।
ਕੈਨੇਡਾ 'ਚ ਭਾਰਤ ਦੇ ਹਾਈ ਕਮਿਸ਼ਨਰ ਦਿਨੇਸ਼ ਪਟਨਾਇਕ ਵੱਲੋਂ ਹਰਦੀਪ ਸਿੰਘ ਨਿੱਜਰ ਕਤਲਕਾਂਡ ਨਾਲ ਸੰਬੰਧਿਤ ਦੋਸ਼ਾਂ ਨੂੰ ਬੇਤੁਕਾ ਕਰਾਰ ਦਿੱਤੇ ਜਾਣ ਮਗਰੋਂ ਕੈਨੇਡਾ ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਕਿਹਾ ਕਿ ਭਾਰਤ ਨਾਲ ਕਾਰੋਬਾਰੀ ਰਿਸ਼ਤੇ ਮਜ਼ਬੂਤ ਕਰਦਿਆਂ ਲੋਕ ਸੁਰੱਖਿਆ ਨੂੰ ਗੰਭੀਰਤਾ ਨਾਲ ਲਿਆ ਜਾ ਰਿਹਾ ਹੈ। ਸੀ ਬੀ ਸੀ ਦੀ ਰਿਪੋਰਟ ਮੁਤਾਬਕ ਉਹਨਾਂ ਕਿਹਾ ਕਿ ਟਰਾਂਸਨੈਸ਼ਨਲ ਰਿਪਰੈਸ਼ਨ ਅਤੇ ਵਿਦੇਸ਼ੀ ਦਖਲ ਵਰਗੇ ਅਹਿਮ ਮਸਲੇ ਹਮੇਸ਼ਾ ਤਰਜੀਹੀ ਆਧਾਰ ਤੇ ਨਜਿੱਠੇ ਜਾਂਦੇ ਨੇ। ਦੱਸ ਦਈਏ ਕਿ ਸੀ ਬੀ ਸੀ ਨਾਲ ਇੱਕ ਇੰਟਰਵਿਊ ਦੌਰਾਨ ਹੀ ਭਾਰਤ ਦੇ ਹਾਈ ਕਮਿਸ਼ਨਰ ਨੇ ਜ਼ੋਰ ਦੇ ਕੇ ਆਖਿਆ ਕਿ ਜਸਟਿਨ ਟਰੂਡੋ ਦੀ ਸਰਕਾਰ ਵੱਲੋਂ ਲਾਏ ਗਏ ਦੋਸ਼ ਸਰਾਸਰ ਬੇਤੁਕੇ ਸਨ। ਭਾਰਤ ਸਰਕਾਰ ਕਦੇ ਵੀ ਅਜਿਹੀਆਂ ਸਰਗਰਮੀਆਂ 'ਚ ਸ਼ਾਮਲ ਨਹੀਂ ਹੁੰਦੀ। ਕੈਨੇਡਾ ਸਰਕਾਰ ਵੱਲੋਂ ਲਾਰੈਂਸ ਬਿਸ਼ਨੋਈ ਗਰੋਹ ਨੂੰ ਅੱਤਵਾਦੀ ਜਥੇਬੰਦੀ ਐਲਾਨੇ ਜਾਣ ਦਾ ਸਵਾਗਤ ਕਰਦਿਆਂ ਦਿਨੇਸ਼ ਪਟਨਾਇਕ ਨੇ ਕਿਹਾ ਕਿ ਭਾਰਤ ਸਰਕਾਰ ਵੀ ਇਸ ਗਿਰੋਹ ਵਿਰੁੱਧ ਕਾਰਵਾਈ ਕਰ ਰਹੀ ਹੈ ਤੇ ਹਾਲ ਹੀ 'ਚ ਲਾਰੈਂਸ ਦੇ ਭਰਾ ਨੂੰ ਅਮਰੀਕਾ ਤੋਂ ਭਾਰਤ ਲਿਜਾਇਆ ਗਿਆ ਹੈ। ਉਹਨਾਂ ਸੁਚੇਤ ਕੀਤਾ ਕਿ ਵਿਦੇਸ਼ਾਂ 'ਚ ਸਰਗਰਮ ਅਪਰਾਧੀ ਵੀ ਹੁਣ ਬਿਲਕੁਲ ਉਸੇ ਤਰੀਕੇ ਨਾਲ ਕੰਮ ਕਰ ਰਹੇ ਨੇ ਜਿਵੇਂ ਅੱਤਵਾਦੀ ਜਥੇਬੰਦੀਆਂ ਕਰਦੀਆਂ ਨੇ। ਭਾਰਤ ਸਰਕਾਰ ਕੋਲ ਮੁਹੱਈਆ ਖੁਫੀਆ ਜਾਣਕਾਰੀ ਮੁਤਾਬਕ ਬਿਸ਼ਨੋਈ ਗੈਂਗ ਅਤੇ ਸਿੱਖਾਂ ਦੇ ਗਰੋਹ ਕੌਮਾਂਤਰੀ ਨਸ਼ਾ ਤਸਕਰਾਂ ਨਾਲ ਤਾਲਮੇਲ ਤਹਿਤ ਕੰਮ ਕਰ ਰਹੇ ਨੇ। ਅਸੀਂ ਇੱਕ ਦੂਜੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਤੇ ਸਾਨੂੰ ਤਾਲਮੇਲ ਨਾਲ ਅੱਗੇ ਵਧਣ ਦੀ ਜ਼ਰੂਰਤ ਹੈ। ਭਾਰਤ ਸਰਕਾਰ ਚਾਲੀ ਸਾਲ ਤੋਂ ਕੈਨੇਡਾ 'ਚ ਵੱਖਵਾਦੀ ਸਰਗਰਮੀਆਂ ਦਾ ਜ਼ਿਕਰ ਕਰ ਰਹੀ ਹੈ। ਭਾਰਤ ਅਤੇ ਕੈਨੇਡਾ ਨੂੰ ਆਪੋ ਆਪਣੇ ਨਾਗਰਿਕਾਂ ਦੀ ਸੁਰੱਖਿਆ ਯਕੀਨੀ ਬਣਾਉਂਦਿਆਂ ਦੁਵੱਲੇ ਰਿਸ਼ਤੇ ਤੈਅ ਕਰਨੇ ਹੋਣਗੇ। ਆਟਵਾ ਵਿਖੇ ਖਾਲਿਸਤਾਨ ਦੇ ਹੱਕ 'ਚ ਸੰਕੇਤਕ ਤੌਰ ਤੇ ਕੀਤੀ ਗਈ ਰਾਏਸ਼ੁਮਾਰੀ ਨੂੰ ਹਾਸੋਹੀਣਾ ਕਰਾਰ ਦਿੰਦਿਆਂ ਦਿਨੇਸ਼ ਪਟਨਾਇਕ ਨੇ ਕਿਹਾ ਕਿ ਇਸ ਘਟਨਾਕ੍ਰਮ ਨੂੰ ਭਾਰਤ 'ਚ ਕੈਨੇਡੀਅਨ ਦਖਲ ਵਜੋਂ ਵੀ ਦੇਖਿਆ ਜਾ ਸਕਦਾ ਹੈ। ਉਹਨਾਂ ਅੱਗੇ ਕਿਹਾ ਕਿ ਜੇ ਅਜਿਹਾ ਕੋਈ ਵੀ ਇਕੱਠ ਸ਼ਾਂਤਮਈ ਹੋਵੇ ਤਾਂ ਠੀਕ ਹੈ, ਪਰ ਰਾਏਸ਼ੁਮਾਰੀ ਦੌਰਾਨ ਹਿੰਸਕ ਤਸਵੀਰਾਂ ਟੰਗੀਆਂ ਨਜ਼ਰ ਆਈਆਂ ਜੋ ਸਰਾਸਰ ਗੈਰ ਵਾਜਬ ਨੇ। ਕੈਨੇਡਾ 'ਚ ਭਾਰਤ ਦੇ ਹਾਈ ਕਮਿਸ਼ਨਰ ਦਿਨੇਸ਼ ਕੇ ਪਟਨਾਇਕ ਨੇ ਅਲਬਰਟਾ ਸੂਬੇ ਦੀ ਪ੍ਰੀਮੀਅਰ danielle smith ਨਾਲ ਮੁਲਾਕਾਤ ਕੀਤੀ ਅਤੇ ਊਰਜਾ, ਵਪਾਰ, ਖੇਤੀਬਾੜੀ ਤੇ ਤਕਨਾਲੋਜੀ ਸਹਿਯੋਗ ਬਾਰੇ ਚਰਚਾ ਕੀਤੀ। ਭਾਰਤ ਦੇ ਹਾਈ ਕਮਿਸ਼ਨਰ ਨੇ ਕਿਹਾ ਕਿ ਨਿਰਪੱਖ, ਸੰਤੁਲਿਤ ਅਤੇ ਆਪਸੀ ਲਾਭਕਾਰੀ ਸਹਿਯੋਗ ਰਾਹੀਂ ਸਾਡੇ ਰਿਸ਼ਤੇ ਨੂੰ ਉੱਚਾ ਚੁੱਕਣ ਲਈ ਸਾਡੇ ਬਹੁਤ ਵੱਡੀ ਸਮਰੱਥਾ ਹੈ। ਭਾਰਤੀ ਰਾਜਦੂਤ ਨੇ ਅਲਬਰਟਾ ਦੀ ਪ੍ਰੀਮੀਅਰ ਨਾਲ ਊਰਜਾ, ਵਪਾਰ, ਖੇਤੀਬਾੜੀ, ਤਕਨਾਲੋਜੀ ਸਹਿਯੋਗ, ਖੋਜ ਅਤੇ ਲੋਕਾਂ ਤੋਂ ਲੋਕਾਂ ਦੇ ਸਬੰਧਾਂ ਬਾਰੇ ਵੀ ਚਰਚਾ ਕੀਤੀ। ਪ੍ਰੀਮੀਅਰ ਸਮਿਥ ਨੇ ਕਿਹਾ ਕਿ ਅਲਬਰਟਾ ਦੇ ਭਾਰਤ ਨਾਲ ਡੂੰਘੇ ਅਤੇ ਵਧੀਆ ਸਬੰਧ ਰਹੇ ਨੇ। ਉਹਨਾਂ ਨੇ ਇਸ ਭਾਈਵਾਲੀ ਨੂੰ ਅਗਲੇ ਪੱਧਰ ਤੇ ਲੈ ਕੇ ਜਾਣ ਬਾਰੇ ਚਰਚਾ ਕੀਤੀ। ਸਮਿਥ ਨੇ ਕਿਹਾ ਕਿ ਅਸੀਂ ਭਾਰਤ ਦੀ ਸੁਰੱਖਿਆ, ਭਰੋਸੇਮੰਦ ਊਰਜਾ, ਉੱਚ ਗੁਣਵੱਤਾ ਵਾਲੇ ਖੇਤੀ ਉਤਪਾਦਾਂ ਦੀਆਂ ਵੱਧਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ 'ਚ ਮਦਦ ਕਰਨ ਲਈ ਅਲਬਰਟਾ ਦੀ ਭੂਮਿਕਾ ਅਤੇ ਨਾਲ ਹੀ ਤਕਨਾਲੋਜੀ 'ਚ ਨਵੇਂ ਮੌਕਿਆਂ ਬਾਰੇ ਚਰਚਾ ਕੀਤੀ। ਉਹਨਾਂ ਕਿਹਾ ਕਿ ਇੱਕ ਮਜ਼ਬੂਤ ਭਾਰਤੀ ਕੈਨੇਡੀਅਨ ਭਾਈਚਾਰੇ ਦੇ ਹੋਣ ਅਤੇ ਭਾਰਤੀ ਕੰਪਨੀਆਂ ਦੇ ਪਹਿਲਾਂ ਹੀ ਅਲਬਰਟਾ 'ਚ ਨਿਵੇਸ਼ ਕਰਨ ਨਾਲ ਅੱਗੇ ਬਹੁਤ ਵੱਡੀ ਸਮਰੱਥਾ ਹੈ। ਸਮਿਥ ਨੇ ਕਿਹਾ ਕਿ ਸਾਡਾ ਸੰਦੇਸ਼ ਸਧਾਰਨ ਹੈ, ਅਲਬਰਟਾ ਕਾਰੋਬਾਰ ਲਈ ਖੁੱਲ੍ਹਾ ਹੈ ਤੇ ਭਾਰਤ ਦੇ ਵਿਕਾਸ 'ਚ ਇੱਕ ਲੰਬੇ ਸਮੇਂ ਦਾ ਭਾਈਵਾਲ ਬਣਨ ਲਈ ਤਿਆਰ ਹੈ।
ਇਸ ਤੋਂ ਪਹਿਲਾਂ ਭਾਰਤ ਦੇ ਉਦਯੋਗ ਮੰਤਰੀ ਪਿਊਸ਼ ਗੋਇਲ ਨੇ ਸੋਮਵਾਰ ਨੂੰ ਕਿਹਾ ਸੀ ਕਿ ਭਾਰਤ ਅਤੇ ਕੈਨੇਡਾ ਦੇ ਵੱਲੋਂ ਦੋ ਹਜ਼ਾਰ ਤੀਹ ਤੱਕ ਦੋ ਪੱਖੀ ਵਪਾਰ ਨੂੰ ਪੰਜਾਹ ਬਿਲੀਅਨ ਡਾਲਰ ਤੱਕ ਵਧਾਉਣ ਦੇ ਉਦੇਸ਼ ਨਾਲ ਇੱਕ ਮੁਕਤ ਵਪਾਰ ਸਮਝੌਤੇ ਲਈ ਗੱਲਬਾਤ ਮੁੜ ਸ਼ੁਰੂ ਕਰਨ ਦੀ ਸਹਿਮਤੀ ਦਿੱਤੀ ਗਈ ਹੈ। ਭਾਰਤ ਦਾ ਕੈਨੇਡਾ ਨੂੰ ਨਿਰਯਾਤ ਦੋ ਹਜ਼ਾਰ ਤੇਈ ਦੋ ਹਜ਼ਾਰ ਚੌਵੀ 'ਚ ਤਿੰਨ ਦਸ਼ਮਲਵ ਚੁਰਾਸੀ ਬਿਲੀਅਨ ਡਾਲਰ ਤੋਂ ਵੱਧ ਕੇ ਦੋ ਹਜ਼ਾਰ ਚੌਵੀ ਦੋ ਹਜ਼ਾਰ ਪੱਚੀ 'ਚ ਨੌਂ ਦਸ਼ਮਲਵ ਅੱਠ ਫੀਸਦ ਵਾਧੇ ਨਾਲ ਚਾਰ ਦਸ਼ਮਲਵ ਬਾਈ ਬਿਲੀਅਨ ਡਾਲਰ ਹੋ ਗਿਆ। ਹਾਲਾਂਕਿ ਪਿਛਲੇ ਵਿੱਤੀ ਸਾਲ 'ਚ ਦਰਾਮਦ ਦੋ ਹਜ਼ਾਰ ਤੇਈ ਦੋ ਹਜ਼ਾਰ ਚੌਵੀ 'ਚ ਚਾਰ ਦਸ਼ਮਲਵ ਪਚਵੰਜਾ ਬਿਲੀਅਨ ਡਾਲਰ ਤੋਂ ਦੋ ਦਸ਼ਮਲਵ ਤੇਤੀ ਫੀਸਦ ਘਟ ਕੇ ਚਾਰ ਦਸ਼ਮਲਵ ਚੁਤਾਲੀ ਬਿਲੀਅਨ ਡਾਲਰ ਹੋ ਗਈ ਹੈ। ਦੋ ਹਜ਼ਾਰ ਤੇਈ 'ਚ ਭਾਰਤ ਅਤੇ ਕੈਨੇਡਾ ਦਰਮਿਆਨ ਵਸਤੂਆਂ ਅਤੇ ਸੇਵਾਵਾਂ ਦਾ ਦੁਵੱਲਾ ਵਪਾਰ ਅਠਾਰਾਂ ਦਸ਼ਮਲਵ ਅਠੱਤੀ ਬਿਲੀਅਨ ਡਾਲਰ ਰਿਹਾ। ਦੱਸ ਦਈਏ ਕਿ ਕੈਨੇਡਾ 'ਚ ਲਗਭਗ ਦੋ ਦਸ਼ਮਲਵ ਨੌਂ ਮਿਲੀਅਨ ਭਾਰਤੀ ਪ੍ਰਵਾਸੀ ਅਤੇ ਚਾਰ ਲੱਖ ਸਤਾਈ ਹਜ਼ਾਰ ਤੋਂ ਵੱਧ ਭਾਰਤੀ ਵਿਦਿਆਰਥੀ ਰਹਿ ਰਹੇ ਨੇ। ਕੈਨੇਡਾ ਨਾਲ ਸੰਬੰਧਿਤ ਪੰਜਾਬੀ ਟਰੱਕ ਡਰਾਈਵਰ ਨੂੰ ਅਮਰੀਕਾ ਦੀ ਅਦਾਲਤ ਵੱਲੋਂ ਨਸ਼ਾ ਤਸਕਰੀ ਦੇ ਮਾਮਲੇ 'ਚ ਛੇ ਸਾਲ ਅਤੇ ਦੋ ਮਹੀਨੇ ਕੈਦ ਦੀ ਸਜ਼ਾ ਸੁਣਾਈ ਗਈ ਹੈ। ਪੈਂਹਠ ਸਾਲ ਦੇ ਰਣਜੀਤ ਸਿੰਘ ਰੋਵਲ ਅਤੇ ਸਤਵੰਜਾ ਸਾਲਾ ਇਕਬਾਲ ਸਿੰਘ ਵਿਰਕ ਨੂੰ ਅਗਸਤ ਦੋ ਹਜ਼ਾਰ ਚੌਵੀ 'ਚ ਮਿਸ਼ੀਗਨ ਦੇ ਰਸਤੇ ਕੈਨੇਡਾ 'ਚ ਦਾਖਲ ਹੋਣ ਵੇਲੇ ਪਚਾਨਵੇਂ ਕਿਲੋ ਕੋਕੀਨ ਅਤੇ ਵੀਹ ਕਿਲੋ ਹੈਰੋਇਨ ਸਣੇ ਗ੍ਰਿਫਤਾਰ ਕੀਤਾ ਗਿਆ, ਪਰ ਬਾਅਦ 'ਚ ਪੜਤਾਲ ਦੌਰਾਨ ਸਾਹਮਣੇ ਆਇਆ ਕਿ ਇਹ ਦੋਵੇਂ ਸਾਬਕਾ ਓਲੰਪੀਅਨ ਰਾਇਨ ਵੈਡਿੰਗ ਨਸ਼ਾ ਤਸਕਰੀ ਗਿਰੋਹ ਦਾ ਹਿੱਸਾ ਸਨ ਤੇ ਰਣਜੀਤ ਸਿੰਘ ਇੱਕ ਅਰਬ ਡਾਲਰ ਮੁੱਲ ਦੇ ਨਸ਼ੀਲੇ ਪਦਾਰਥਾਂ ਦੀ ਤਸਕਰੀ 'ਚ ਸ਼ਾਮਲ ਰਿਹਾ। ਰਣਜੀਤ ਸਿੰਘ ਦੀ permanentresidency ਰੱਦ ਕਰ ਦਿੱਤੀ ਜਾ ਰਹੀ ਹੈ ਤੇ ਅਮਰੀਕਾ 'ਚ ਸਜ਼ਾ ਮੁਕੰਮਲ ਹੋਣ ਮਗਰੋਂ ਕੈਨੇਡਾ ਦਾਖਲ ਹੁੰਦਿਆਂ ਹੀ ਡਿਪੋਰਟ ਕਰ ਦਿੱਤਾ ਜਾਵੇਗਾ। ਇਕਬਾਲ ਸਿੰਘ ਵਿਰਕ ਨੂੰ ਸਜ਼ਾ ਦਾ ਐਲਾਨ ਅਗਲੇ ਸਾਲ ਮਾਰਚ 'ਚ ਕੀਤਾ ਜਾ ਸਕਦਾ ਹੈ। ਲਾਸ ਐਂਜਲਸ ਦੀ ਜ਼ਿਲ੍ਹਾ ਅਦਾਲਤ 'ਚ ਪੇਸ਼ ਦਸਤਾਵੇਜ਼ਾਂ ਮੁਤਾਬਕ ਰਾਇਨ ਵੈਡਿੰਗ ਇਸ ਵੇਲੇ ਮੈਕਸੀਕੋ 'ਚ ਲੁਕਿਆ ਹੋ ਸਕਦਾ ਹੈ, ਜੋ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਦੀ ਦਸ ਪ੍ਰਮੁੱਖ ਭਗੌੜਿਆਂ ਦੀ ਸੂਚੀ 'ਚ ਸ਼ਾਮਲ ਹੈ ਤੇ ਕੈਨੇਡਾ 'ਚ ਕੋਕੀਨ ਦਾ ਇੱਕੋ ਇੱਕ ਦਰਾਮਦਕਾਰ ਮੰਨਿਆ ਜਾ ਰਿਹਾ ਹੈ। ਪਿਛਲੇ ਦਿਨੀ ਐਫ ਬੀ ਆਈ ਵੱਲੋਂ ਰਾਇਨ ਵੈਡਿੰਗ ਦੇ ਵਕੀਲ ਦੀਪਕ ਬਲਵੰਤ ਪਰਾਡਕਰ ਅਤੇ ਕ੍ਰਾਈਮ ਬਲੌਗਰ ਗੁਰਸੇਵਕ ਸਿੰਘ ਬੱਲ ਸਣੇ ਗਿਆਰਾਂ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਹਰਦੀਪ ਰੱਤੇ ਅਤੇ ਗੁਰਪ੍ਰੀਤ ਸਿੰਘ ਇਸ ਵੇਲੇ ਕੈਨੇਡੀਅਨ ਜੇਲ੍ਹ 'ਚ ਬੰਦ ਨੇ ਤੇ ਦੋਹਾਂ ਨੂੰ ਅਮਰੀਕਾ ਦੇ ਸਪੁਰਦ ਕੀਤਾ ਜਾ ਸਕਦਾ ਹੈ। ਦੱਸ ਦਈਏ ਕਿ ਮਈ ਦੋ ਹਜ਼ਾਰ ਚੌਵੀ 'ਚ ਨਸ਼ਾ ਤਸਕਰਾਂ ਦੇ ਆਪਸੀ ਵਿਵਾਦ ਮਗਰੋਂ ਨਸ਼ਿਆਂ ਦੀ ਇੱਕ ਵੱਡੀ ਖੇਪ ਕੈਨੇਡਾ ਭੇਜਣ ਦੀ ਯੋਜਨਾ ਟਾਲ ਦਿੱਤੀ ਗਈ। ਰਾਇਨ ਵੈਡਿੰਗ ਵੱਲੋਂ ਆਪਣੇ ਇੱਕ ਵਿਚੋਲੇ ਰਾਹੀਂ ਦੋ ਸੌ ਪੰਜਾਹ ਕਿਲੋ ਨਸ਼ਾ ਕੈਨੇਡਾ ਲਿਜਾਣ ਦੇ ਇਵਜ਼ 'ਚ ਸਿਰਫ ਡੇਢ ਲੱਖ ਡਾਲਰ ਦੀ ਪੇਸ਼ਕਸ਼ ਕੀਤੀ ਗਈ, ਜਦਕਿ ਪਹਿਲਾਂ ਦੋ ਲੱਖ ਵੀਹ ਹਜ਼ਾਰ ਡਾਲਰ ਦਾ ਸੌਦਾ ਹੋਇਆ ਸੀ। ਦੱਖਣੀ ਅਲਬਰਟਾ ਦੇ ਬਹੁਤ ਸਾਰੇ ਹਿੱਸਿਆਂ 'ਚ ਬਰਫੀਲੇ ਤੂਫਾਨ ਕਾਰਨ ਲਗਾਈ ਅਸਥਾਈ ਰੋਕ ਤੋਂ ਬਾਅਦ ਕੈਲਗਰੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਮੁੜ ਕੰਮ ਸ਼ੁਰੂ ਹੋ ਗਿਆ ਹੈ। ਸ਼ਹਿਰ 'ਚ ਲਗਾਤਾਰ ਹੋ ਰਹੀ ਬਰਫ਼ਬਾਰੀ ਨਾਲ ਨਜਿੱਠਣ ਕਾਰਨ ਸਵੇਰੇ ਨੌਂ ਵਜੇ ਤੋਂ ਸਾਰੀਆਂ ਉਡਾਣਾਂ ਦੀ ਆਮਦ ਅਤੇ ਰਵਾਨਗੀ ਰੋਕ ਦਿੱਤੀ ਗਈ ਸੀ।
ਹਵਾਈ ਅੱਡੇ ਦੇ ਬੁਲਾਰੇ ਨੇ ਕਿਹਾ ਕਿ ਸਾਨੂੰ ਸਰਦੀਆਂ ਦੇ ਮੌਸਮ ਦੇ ਮੱਦੇਨਜ਼ਰ ਦਿਨ ਭਰ ਦੇਰੀ ਹੋਣ ਦੀ ਉਮੀਦ ਹੈ ਅਤੇ ਅਸੀਂ ਯਾਤਰਾ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਸਭ ਤੋਂ ਤਾਜ਼ਾ ਉਡਾਣ ਦੀ ਜਾਣਕਾਰੀ ਲਈ ਆਪਣੀਆਂ ਏਅਰਲਾਈਨ ਨਾਲ ਸਿੱਧਾ ਸੰਪਰਕ ਕਰਨ ਦੀ ਬੇਨਤੀ ਕਰਦੇ ਹਾਂ। ਬਰਫ਼ਬਾਰੀ ਨੇ ਕੈਲਗਰੀ 'ਚ ਡਰਾਈਵਰਾਂ ਲਈ ਸਵੇਰ ਦਾ ਸਫ਼ਰ ਤਿਲਕਣ ਵਾਲਾ ਤੇ ਹੌਲੀ ਕਰ ਦਿੱਤਾ। ਪੁਲਿਸ ਨੇ ਕਿਹਾ ਕਿ ਸੋਮਵਾਰ ਅੱਧੀ ਰਾਤ ਤੋਂ ਸਵੇਰੇ ਸਾਢੇ ਗਿਆਰਾਂ ਵਜੇ ਤੱਕ ਇੱਕ ਸੌ ਛਿਆਸੀ ਟੱਕਰਾਂ ਦੀ ਰਿਪੋਰਟ ਕੀਤੀ ਗਈ। ਐਨਵਾਇਰਮੈਂਟ ਕੈਨੇਡਾ ਵੱਲੋਂ ਦੇਰ ਦੁਪਹਿਰ ਤੱਕ ਬਰਫ਼ਬਾਰੀ ਖਤਮ ਹੋਣ ਦੀ ਭਵਿੱਖਬਾਣੀ ਕੀਤੀ ਗਈ। ਕੈਲਗਰੀ ਟ੍ਰਾਂਜ਼ਿਟ ਨੇ ਕਿਹਾ ਕਿ ਫਿਸਲਣ ਵਾਲੀਆਂ ਸਥਿਤੀਆਂ ਕਾਰਨ ਲਗਭਗ ਪੰਜਾਹ ਬੱਸਾਂ ਸ਼ਹਿਰ ਦੀਆਂ ਸੜਕਾਂ ਤੇ ਫਸ ਗਈਆਂ ਨੇ। ਇਸ ਮਹੀਨੇ ਦੇ ਸ਼ੁਰੂ 'ਚ ਕੈਲਗਰੀ ਟ੍ਰਾਂਜ਼ਿਟ ਨੇ ਐਲਾਨ ਕੀਤਾ ਕਿ ਉਸ ਨੇ ਆਪਣੇ ਚਾਲੀ ਅਤੇ ਸੱਠ ਫੁੱਟ ਬੱਸ ਫਲੀਟਾਂ ਤੇ ਟਾਇਰਾਂ ਨੂੰ ਹਰ ਮੌਸਮ ਵਾਲੇ ਟਾਇਰਾਂ ਨਾਲ ਬਦਲਣ ਦੀ ਇੱਕ ਹੌਲੀ-ਹੌਲੀ ਪ੍ਰਕਿਰਿਆ ਸ਼ੁਰੂ ਕੀਤੀ ਹੈ। ਐਨਵਾਇਰਮੈਂਟ ਕੈਨੇਡਾ ਦੁਆਰਾ ਦੱਖਣੀ ਅਲਬਰਟਾ ਦੇ ਕੁਝ ਹਿੱਸਿਆਂ ਲਈ ਬਰਫ਼ਬਾਰੀ ਦੀ ਚੇਤਾਵਨੀ ਜਾਰੀ ਕੀਤੀ ਗਈ ਸੀ, ਜਿਸ ਵਿੱਚ ਲੈਥਬ੍ਰਿਜ, ਟੈਬਰ, ਕਾਰਡਸਨ, ਫੋਰਟ ਮੈਕਲਿਓਡ ਅਤੇ ਪਿੰਚਰ ਕ੍ਰੀਕ ਸ਼ਾਮਲ ਨੇ। ਦੱਖਣੀ ਅਲਬਰਟਾ 'ਚ ਬਰਫ਼ਬਾਰੀ ਦਿਨ ਭਰ ਤੇਜ਼ ਹੋਣ ਦੀ ਭਵਿੱਖਬਾਣੀ ਕੀਤੀ ਗਈ, ਪਰ ਸ਼ਾਮ ਤੱਕ ਘਟ ਜਾਵੇਗੀ। U S Customs and Border Protection ਨੇ ਪੋਰਟ ਆਫ ਬੁਫਾਲੋ ਵਿਖੇ ਕੈਨੇਡਾ 'ਚ ਦਾਖਲ ਹੋਣ ਦੀ ਕੋਸ਼ਿਸ਼ ਦੌਰਾਨ ਇੱਕ ਭਾਰਤੀ ਨੂੰ ਗ੍ਰਿਫਤਾਰ ਕੀਤਾ, ਜਿਸ ਦੀ ਭਾਰਤ 'ਚ ਇੱਕ ਹੱਤਿਆ ਦੇ ਮਾਮਲੇ 'ਚ ਲੋੜ ਹੈ। ਪੀਸ ਬ੍ਰਿਜ ਬਾਰਡਰ ਕ੍ਰਾਸਿੰਗ ਤੇ ਬਾਈ ਸਾਲਾ ਵਿਸ਼ਾਤ ਕੁਮਾਰ ਨੂੰ ਕੈਨੇਡਾ 'ਚ ਦਾਖਲ ਹੋਣ ਤੋਂ ਇਨਕਾਰ ਕਰ ਦਿੱਤਾ ਗਿਆ ਤੇ ਉਸ ਨੂੰ ਹਿਰਾਸਤ 'ਚ ਲੈ ਲਿਆ ਗਿਆ। ਉਹ ਬੁਫਾਲੋ ਨਿਊਯਾਰਕ ਤੋਂ ਫੋਰਟ ਐਰੀ ontario 'ਚ ਦਾਖਲ ਹੋਣ ਦੀ ਕੋਸ਼ਿਸ਼ 'ਚ ਸੀ, ਜਦੋਂ ਸੀਬੀਪੀ ਅਫਸਰਾਂ ਵੱਲੋਂ ਦੂਸਰੀ ਵਾਰ ਕੀਤੀ ਜਾਂਚ ਪੜਤਾਲ ਦੌਰਾਨ ਪਤਾ ਲੱਗਾ ਕਿ ਉਹ ਆਪਣੀ ਅਸਲ ਪਛਾਣ ਲੁਕਾ ਰਿਹਾ ਹੈ ਤੇ ਨਕਲੀ ਨਾਂ ਦੀ ਵਰਤੋਂ ਕਰ ਰਿਹਾ ਹੈ। ਬਾਇਓਮੈਟ੍ਰਿਕ ਤਕਨੀਕ ਦੀ ਵਰਤੋਂ ਨਾਲ ਉਸ ਦੀ ਅਸਲ ਪਛਾਣ ਦਾ ਪਤਾ ਲੱਗਾ ਤੇ ਇਹ ਵੀ ਪਤਾ ਲੱਗਾ ਕਿ ਉਸ ਨੇ ਅਮਰੀਕੀ immigration ਕਾਨੂੰਨਾਂ ਦੀ ਉਲੰਘਣਾ ਕੀਤੀ ਹੈ। ਉਹ ਅਮਰੀਕਾ 'ਚ ਦੋ ਹਜ਼ਾਰ ਚੌਵੀ 'ਚ ਗੈਰਕਾਨੂੰਨੀ ਢੰਗ ਨਾਲ ਦਾਖਲ ਹੋਇਆ ਸੀ ਤੇ ਸ਼ਰਨ ਲੈਣ ਵਾਲੇ ਦੇ ਵਾਸਤੇ ਇੰਟਰਵਿਊ ਦੇਣ ਲਈ ਨਹੀਂ ਆਇਆ ਸੀ। ਹੋਰ ਜਾਂਚ ਪੜਤਾਲ ਤੋਂ ਪਤਾ ਲੱਗਾ ਕਿ ਉਸ ਵਿਰੁੱਧ ਇੰਟਰਪੋਲ ਰੈੱਡ ਨੋਟਿਸ ਜਾਰੀ ਹੋਇਆ ਹੈ ਤੇ ਉਹ ਭਾਰਤ 'ਚ ਇੱਕ ਹੱਤਿਆ ਦੇ ਮਾਮਲੇ 'ਚ ਲੋੜੀਂਦਾ ਹੈ। ਉਸ ਨੂੰ immigration ਐਂਡ ਕਸਟਮਜ਼ ਐਨਫੋਰਸਮੈਂਟ ਦੇ ਸਪੁਰਦ ਕਰ ਦਿੱਤਾ ਗਿਆ ਹੈ। ਉਸ ਨੂੰ ਬਾਟਾਵੀਆ ਨਿਊਯਾਰਕ 'ਚ ਸੰਘੀ ਬੰਦੀ ਕੇਂਦਰ 'ਚ ਰੱਖਿਆ ਗਿਆ, ਜਿੱਥੋਂ ਉਸ ਨੂੰ ਭਾਰਤ ਵਾਪਸ ਭੇਜਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਦੱਖਣੀ ਅਫਰੀਕਾ 'ਚ ਹੋਏ ਜੀ ਵੀਹ ਸਿਖਰ ਸੰਮੇਲਨ ਦੌਰਾਨ ਪ੍ਰਧਾਨ ਮੰਤਰੀ markcarney ਨੇ ਉੱਭਰਦੀਆਂ ਟੈਕਨੋਲੋਜੀਆਂ ਬਾਰੇ ਕੈਨੇਡਾ ਦੀ ਭਾਰਤ ਅਤੇ ਆਸਟ੍ਰੇਲੀਆ ਨਾਲ ਇੱਕ ਸਾਂਝੇਦਾਰੀ ਸ਼ੁਰੂ ਕੀਤੀ ਹੈ, ਜਿਸ ਵਿੱਚ ਤਿੰਨ ਪੱਖੀ ਸਮਝੌਤੇ ਦਾ ਉਦੇਸ਼ ਤਿੰਨੋਂ ਦੇਸ਼ਾਂ ਨੂੰ ਸਪਲਾਈ ਚੇਨ 'ਚ ਵਿਭਿੰਨਤਾ ਲਿਆਉਣਾ, ਸਾਫ਼ ਊਰਜਾ ਦੀ ਵਰਤੋਂ ਕਰਨ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਹੋਰ ਵਧਾਉਣ 'ਚ ਮਦਦ ਕਰਨ ਲਈ ਇਕੱਠੇ ਕੰਮ ਕਰਨਾ ਹੈ। ਇਹ ਕਦਮ ਅਜਿਹੇ ਦੌਰ 'ਚ ਲਿਆ ਗਿਆ ਜਦੋਂ ਦੋ ਸਾਲਾਂ ਦੇ ਤਣਾਅ ਪਿੱਛੋਂ ਕੈਨੇਡਾ ਆਪਣਾ ਭਾਰਤ ਨਾਲ ਰਿਸ਼ਤਾ ਦੁਬਾਰਾ ਸੁਧਾਰ ਰਿਹਾ ਹੈ। ਦੋ ਹਜ਼ਾਰ ਤੇਈ 'ਚ ਪਹਿਲਾਂ ਇੱਕ ਕੈਨੇਡੀਅਨ ਸਿੱਖ ਕਾਰਕੁਨ ਹਰਦੀਪ ਸਿੰਘ ਨਿੱਜਰ ਦੇ ਕਤਲ ਅਤੇ ਫਿਰ ਆਰਸੀਐਮਪੀ ਵੱਲੋਂ ਕੈਨੇਡਾ 'ਚ ਵਾਪਰਦੀਆਂ ਕਈ ਹਿੰਸਕ ਘਟਨਾਵਾਂ 'ਚ ਭਾਰਤ ਸਰਕਾਰ ਦੀ ਭੂਮਿਕਾ ਹੋਣ ਦੇ ਦੋਸ਼ਾਂ ਮਗਰੋਂ ਕੈਨੇਡਾ ਅਤੇ ਭਾਰਤ ਦੇ ਸਬੰਧ ਵਿਗੜ ਗਏ ਸਨ। ਜਾਰੀ ਕੀਤੇ ਗਏ ਸਾਂਝੇ ਬਿਆਨ 'ਚ ਤਿੰਨਾਂ ਦੇਸ਼ਾਂ ਨੇ ਐਲਾਨ ਕੀਤਾ ਕਿ ਉਹਨਾਂ ਦੇ ਗਰੁੱਪ ਦਾ ਨਾਮ ਆਸਟ੍ਰੇਲੀਆ Canada India Technology and Innovation Partnership ਹੋਵੇਗਾ। ਸਾਂਝੇ ਬਿਆਨ 'ਚ ਕਿਹਾ ਗਿਆ ਕਿ ਇਹ ਪਹਿਲਾਂ ਤਿੰਨ ਦੇਸ਼ਾਂ ਦੀਆਂ ਕੁਦਰਤੀ ਸ਼ਕਤੀਆਂ ਤੇ ਕੇਂਦਰਿਤ ਹੋਵੇਗਾ ਤੇ ਹਰੀ ਊਰਜਾ, ਨਵੀਨਤਾ ਅਤੇ ਲਚਕੀਲੀਆਂ ਸਪਲਾਈ ਚੇਨਜ਼ ਬਣਾਉਣ ਤੇ ਜ਼ੋਰ ਦੇਵੇਗਾ, ਜਿਸ ਵਿੱਚ ਮਹੱਤਵਪੂਰਨ ਖਣਿਜ ਵੀ ਸ਼ਾਮਲ ਨੇ। ਇਹ ਭਾਈਵਾਲੀ ਸਾਡੇ ਨਾਗਰਿਕਾਂ ਦੇ ਜੀਵਨ ਨੂੰ ਬਿਹਤਰ ਬਣਾਉਣ ਲਈ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿਕਾਸ ਅਤੇ ਇਸ ਨੂੰ ਵੱਡੇ ਪੱਧਰ ਤੇ ਅਪਣਾਉਣ ਦੀ ਵੀ ਸਮੀਖਿਆ ਕਰੇਗੀ। ਬਿਆਨ ਮੁਤਾਬਕ ਤਿੰਨ ਦੇਸ਼ਾਂ ਨੇ ਸਹਿਮਤੀ ਜਤਾਈ ਹੈ ਕਿ ਦੋ ਹਜ਼ਾਰ ਛੱਬੀ ਦੀ ਪਹਿਲੀ ਤਿਮਾਹੀ 'ਚ ਅਧਿਕਾਰੀ ਮਿਲਣਗੇ ਤਾਂ ਜੋ ਇਸ ਪਹਿਲ ਕਦਮੀ ਨੂੰ ਅੱਗੇ ਵਧਾਇਆ ਜਾ ਸਕੇ। ਕਾਰਨੀ ਜੀ ਵੀਹ ਸੰਮੇਲਨ ਲਈ ਜੋਹਾਨਸਬਰਗ 'ਚ ਸਨ, ਜਿੱਥੇ ਜ਼ਿਆਦਾਤਰ ਲੀਡਰਾਂ ਨੇ ਅਮਰੀਕਾ ਦੇ ਬਾਈਕਾਟ ਦੇ ਬਾਵਜੂਦ ਇੱਕ ਸਾਂਝੇ ਐਲਾਨਨਾਮੇ ਦਾ ਸਮਰਥਨ ਕੀਤਾ। ਇਸ ਬਿਆਨ 'ਚ ਮੌਸਮੀ ਬਦਲਾਅ, ਔਰਤਾਂ ਦੇ ਅਧਿਕਾਰ ਤੇ ਮੱਧ ਪੂਰਬ ਨਾਲ ਸੰਬੰਧਿਤ ਨੁਕਤੇ ਵੀ ਸ਼ਾਮਲ ਨੇ, ਜਿਸ ਦਾ ਟਰੰਪ ਪ੍ਰਸ਼ਾਸਨ ਨੇ ਇਸ ਸਾਲ ਵੱਖ-ਵੱਖ ਮੌਕਿਆਂ ਤੇ ਵਿਰੋਧ ਕੀਤਾ ਸੀ। ਕੈਨੇਡਾ ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਕਿਹਾ ਕਿ ਦੋ ਸਾਲਾਂ ਦੇ ਤਣਾਅਪੂਰਨ ਸਬੰਧਾਂ ਮਗਰੋਂ ਕੈਨੇਡਾ ਤੇ ਭਾਰਤ ਵਪਾਰ ਸਮਝੌਤੇ ਨੂੰ ਅੱਗੇ ਵਧਾਉਣ ਲਈ ਤੇਜ਼ੀ ਨਾਲ ਕੰਮ ਕਰਨਗੇ। ਆਨੰਦ ਦਾ ਇਹ ਬਿਆਨ ਦੱਖਣੀ ਅਫਰੀਕਾ 'ਚ ਜੀ ਵੀਹ ਸਿਖਰ ਵਾਰਤਾ 'ਚ ਕੈਨੇਡਾ ਦੇ ਪ੍ਰਧਾਨ ਮੰਤਰੀ markcarney ਤੇ ਉਹਨਾਂ ਦੇ ਭਾਰਤੀ ਹਮਰੁਤਬਾ ਨਰਿੰਦਰ ਮੋਦੀ ਦਰਮਿਆਨ ਹੋਈ ਬੈਠਕ ਤੋਂ ਬਾਅਦ ਆਇਆ ਹੈ। ਸਰੀ ਦੇ ਆਰੀਆ ਬੈਂਕੁਏਟ ਹਾਲ 'ਚ ਬੀਤੇ ਦਿਨੀ ਇੰਟਰਨੈਸ਼ਨਲ ਵਰਲਡ ਕੈਨੇਡਾ ਦੋ ਹਜ਼ਾਰ ਪੱਚੀ ਚੈਰੀਟੇਬਲ ਡਿਜ਼ਾਈਨਰ ਸ਼ੋਅ ਵਿੱਚ ਕਲਾ ਅਤੇ ਫੈਸ਼ਨ ਦੀ ਅਨੋਖੀ ਝਲਕ ਦੇਖਣ ਨੂੰ ਮਿਲੀ। ਰਸ਼ਮੀ ਬਿੰਦੀ ਵੱਲੋਂ ਕਰਵਾਏ ਇਸ ਸ਼ੋਅ ਨੂੰ ਕਈ ਪ੍ਰਸਿੱਧ ਡਿਜ਼ਾਈਨਰਾਂ ਨੇ ਆਪਣੀਆਂ ਕਲਾਤਮਕ ਰਚਨਾਵਾਂ ਨਾਲ ਰੌਸ਼ਨ ਕੀਤਾ, ਜਦਕਿ ਸੰਗੀਤ ਅਤੇ ਮਨੋਰੰਜਨ ਨੇ ਸਮਾਗਮ ਨੂੰ ਹੋਰ ਵੀ ਚਾਰ ਚੰਦ ਲਾਏ। ਸ਼ੋਅ 'ਚ ਸੀਮਲੈਸ ਦੀਆਂ ਰਚਨਾਵਾਂ ਨੇ ਵਿਸ਼ੇਸ਼ ਤੌਰ ਤੇ ਸਭ ਦਾ ਧਿਆਨ ਖਿੱਚਿਆ। ਡਿਜ਼ਾਈਨਰ ਹਰਬਿੰਦਰ ਰੂਬੀ ਔਲਖ ਨੇ ਇਸ ਮੌਕੇ ਤੇ ਦੱਸਿਆ ਕਿ ਸੀਮਲੈਸ ਦੀ ਸ਼ੁਰੂਆਤ ਕੋਈ ਕਾਰੋਬਾਰੀ ਯੋਜਨਾ ਨਹੀਂ ਸੀ, ਬਲਕਿ ਇੱਕ ਸੇਵਾ ਭਾਵਨਾ ਤੋਂ ਜਨਮੀ ਪ੍ਰੇਰਣਾ ਸੀ। ਉਸਨੇ ਕਿਹਾ ਕਿ ਅਠਾਰਾਂ ਸਾਲ ਦੀ ਉਮਰ 'ਚ ਮੈਂ ਕਦੇ ਫੈਸ਼ਨ ਡਿਜ਼ਾਈਨਿੰਗ ਨੂੰ ਆਪਣੇ ਪੈਸ਼ਨ ਵਜੋਂ ਨਹੀਂ ਸੀ ਦੇਖਿਆ, ਪਰ ਜਦ ਤੋਂ ਮੈਂ ਗੁਰੂ ਨਾਨਕ ਫੂਡ ਬੈਂਕ ਲਈ ਫੰਡ ਇਕੱਠੇ ਕਰਨ ਦੀ ਮੁਹਿੰਮ 'ਚ ਸੂਟ ਵੇਚਣੇ ਸ਼ੁਰੂ ਕੀਤੇ ਤਾਂ ਇਸ ਤਜਰਬੇ ਨੇ ਮੇਰੇ ਅੰਦਰ ਉਹ ਸੁਪਨੇ ਜਗਾਏ ਜਿਨ੍ਹਾਂ ਬਾਰੇ ਮੈਂ ਕਦੇ ਸੋਚਿਆ ਵੀ ਨਹੀਂ ਸੀ। ਰੂਬੀ ਔਲਖ ਨੇ ਦੱਸਿਆ ਕਿ ਸੀਮਲੈਸ ਸਿਰਫ ਫੈਸ਼ਨ ਦਾ ਨਾਮ ਨਹੀਂ, ਇਹ ਉਹ ਮਨੁੱਖੀ ਜਜ਼ਬਾ ਹੈ ਜੋ ਕਮਿਊਨਿਟੀ ਦੀ ਭਲਾਈ, ਸੇਵਾ ਅਤੇ ਦਇਆ ਨਾਲ ਭਰਪੂਰ ਹੈ। ਉਸ ਨੇ ਕਿਹਾ ਕਿ ਇੱਕ ਮਾਂ, ਪਤਨੀ ਤੇ ਉਦਮੀ ਦੇ ਤੌਰ ਤੇ ਮੇਰਾ ਮਕਸਦ ਆਪਣੇ ਸਮਾਜ 'ਚ ਸਕਾਰਾਤਮਕ ਬਦਲਾਅ ਲਿਆਉਣਾ ਹੈ। ਫੈਸ਼ਨ ਮੇਰੇ ਲਈ ਸਿਰਫ ਕਲਾ ਨਹੀਂ, ਇਹ ਲੋਕਾਂ ਨੂੰ ਉੱਪਰ ਚੁੱਕਣ ਦਾ ਸਾਧਨ ਹੈ। ਇੰਟਰਨੈਸ਼ਨਲ ਵਰਲਡ ਕੈਨੇਡਾ ਦੋ ਹਜ਼ਾਰ ਪੱਚੀ ਦਾ ਇਹ ਸ਼ੋਅ ਨਾ ਕੇਵਲ ਨਵੇਂ ਟੈਲੈਂਟ ਨੂੰ ਮੰਚ ਮੁਹੱਈਆ ਕਰਦਾ ਹੈ, ਸਗੋਂ ਚੈਰੀਟੇਬਲ ਕਾਰਜਾਂ ਲਈ ਜਾਗਰੂਕਤਾ ਤੇ ਸਮਰਥਨ ਵਧਾਉਣ ਦਾ ਵੀ ਮਜ਼ਬੂਤ ਪਲੇਟਫਾਰਮ ਬਣ ਕੇ ਉੱਭਰਿਆ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਭਾਰਤ ਅਤੇ ਕੈਨੇਡਾ ਦੋ ਦਸ਼ਮਲਵ ਅੱਠ ਬਿਲੀਅਨ ਡਾਲਰ ਦੇ ਯੂਰੇਨੀਅਮ ਸੌਦੇ ਦੇ ਨੇੜੇ, ਦੋਵਾਂ ਮੁਲਕਾਂ ਨੇ ਵਪਾਰ ਨੂੰ ਮੁੜ ਸੁਰਜੀਤ ਕਰਨ ਦੀ ਕੀਤੀ ਘੋਸ਼ਣਾ। ਨਿੱਜਰ ਕਤਲਕਾਂਡ ਬਾਰੇ ਭਾਰਤੀ ਟਿੱਪਣੀ ਮਗਰੋਂ ਕੈਨੇਡਾ ਸੁਚੇਤ, ਭਾਰਤ ਦੇ ਹਾਈ ਕਮਿਸ਼ਨਰ ਨੇ ਰਾਏਸ਼ੁਮਾਰੀ ਨੂੰ ਹਾਸੋਹੀਣਾ ਦੱਸਿਆ। ਕੈਨੇਡਾ 'ਚ ਭਾਰਤੀ ਰਾਜਦੂਤ ਨੇ ਅਲਬਰਟਾ ਦੀ ਪ੍ਰੀਮੀਅਰ ਨਾਲ ਕੀਤੀ ਮੁਲਾਕਾਤ, ਰਾਜਦੂਤ ਨੇ danielle smith ਨਾਲ ਆਪਸੀ ਲਾਭਕਾਰੀ ਸਬੰਧਾਂ ਤੇ ਕੀਤੀ ਚਰਚਾ। ਕੈਨੇਡਾ ਦੇ ਪੰਜਾਬੀ ਡਰਾਈਵਰ ਨੂੰ ਅਮਰੀਕਾ 'ਚ ਛੇ ਸਾਲ ਕੈਦ, ਰਣਜੀਤ ਅਤੇ ਇਕਬਾਲ ਵਿਰਕ ਨੂੰ ਨਸ਼ਿਆਂ ਸਣੇ ਕੀਤਾ ਸੀ ਕਾਬੂ।
ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.